ਲਓ ਜੀ, ਅੱਜ ਆਪਣਾ ਕੰਮ ਚੱਲ ਰਿਹਾ ਬਾਠਾਂ ਦੇ ਵਿੱਚ ਤੇ ਆਹ ਚੇਲਾ ਆਪਾਂ ਨਵਾਂ ਪੱਟਿਆ ਹੈਗਾ। ਤੇ ਇਹ ਕਹਿੰਦਾ ਮੈਂ ਕੰਮ ਸਿੱਖਣਾ ਹੈਗਾ। ਤੇ ਕੰਮ ਸਿੱਖਣਾ, ਮੈਂ ਕਿਹਾ ਬਾਈ ਬਹੁਤ ਔਖਾ ਹੈਗਾ। ਕਹਿੰਦਾ ਨਹੀਂ, ਮੈਂ ਸਿੱਖ ਲੂੰਗਾ। ਮੈਂ ਕਿਹਾ ਚੱਲ ਠੀਕ ਆ, ਦੇਖਦੇ ਆ। ਤੇ ਮੈਂ ਕਿਹਾ ਪਰ ਇੱਟਾਂ ਤੈਨੂੰ ਆਪੇ ਚੱਕ ਚੱਕ ਲਾਉਣੀਆਂ ਪੈਣਗੀਆਂ, ਐ ਨਹੀਂ ਵੀ ਤੇਰੇ ਕੋਲੇ ਬੰਦਾ ਖੜੂਗਾ ਇਕੱਲਾ, ਮਸਾਲਾ ਤੈਨੂੰ ਦੇ ਦਿਆ ਕਰੂ, ਪਰ ਇੱਟਾਂ ਤੈਨੂੰ ਆਪੇ ਚੱਕ ਚੱਕ ਲਾਉਣੀਆਂ ਪੈਣਗੀਆਂ। ਪਰ ਲਾਈ ਜਾਂਦਾ ਬੰਦਾ। ਤੇ ਪਹਿਲਾਂ ਇੱਧਰ ਆਹ ਦੀਵਾਰ ਕਰਕੇ ਹਟਿਆ ਤੇ ਬਹੁਤ ਸੋਹਣੀ ਲਾਈ ਆ, ਇੱਥੇ ਵਿੰਡੋ ਛੱਡਤੀ। ਤੇ ਨਵਾਂ ਹੀ ਬੰਦਾ ਪੱਟਿਆ ਆਪਾਂ।
ਕੰਮ ਸ਼ੁਰੂ ਹੋਇਆ ਨਵਾਂ ਸਾਡਾ।
ਤੇ ਕੰਮ ਹਜੇ ਸ਼ੁਰੂਆਤ ਹੀ ਆ। ਤੇ ਇੱਧਰ ਦਿਖਾਉਂਦੇ ਆ, ਮੁੰਡਿਆਂ ਨੇ ਐਨ ਵਧੀਆ ਤਰੀਕੇ ਨਾਲ ਸਾਰੇ ਕਮਰਿਆਂ 'ਚ ਚੱਠੇ ਲਾ ਤੇ। ਲੈ, ਹੁਣ ਐ ਨਹੀਂ ਵੀ ਇੱਟ ਚੜਾਉਣੀ ਪਊਗੀ। 2-3 ਦਿਨ ਪਹਿਲਾਂ ਦੇ ਆਏ ਵੇ ਆ ਮੈਥੋਂ ਤੇ ਮੈਂ ਆਇਆ ਅੱਜ, ਤੇ ਆਪਣੀ ਗੈਰ ਹਾਜ਼ਰੀ ਦੇ ਵਿੱਚ ਵੀ ਪੂਰਾ ਘੈਂਟ ਕੰਮ ਕਰਿਆ ਮੁੰਡਿਆਂ ਨੇ, ਜਾਣੀ ਕਿ ਭਾਵ ਵੀ ਕਹਿਣ ਦੀ ਲੋੜ ਨਹੀਂ। ਦੇਖੋ, ਤੇ ਇਹੋ ਜਿਹੇ ਮਜ਼ਦੂਰ ਹੁਣ ਜਦੋਂ ਨਾਲ ਹੋਣ ਤੇ ਫੇਰ ਬੰਦੇ ਨੂੰ ਕਾਹਦਾ ਫਿਕਰ ਹੈਗਾ। ਹਾਂ, ਲਵ you ਯਾਰ, ਖਿੱਚ ਕੇ ਰੱਖੋ ਕੰਮ ਨੂੰ।